ਪਸੰਦ ਆਈਏ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਅਸੀਂ ਪਿਛਲੇ ਸਾਲ ਨਾਲੋਂ ਜ਼ਿਆਦਾ ਮਿਹਨਤ ਦੋ ਹਜ਼ਾਰ ਪੱਚੀ ਦੇ ਵਿੱਚ ਕਰ ਸਕੀਏ ਮੇਰੇ ਪਿਤਾ ਪਰਮੇਸ਼ਵਰ। ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਪਿਛਲੇ ਬੀਤ ਚੁੱਕੇ ਸਾਲਾਂ ਦੇ ਨਾਲੋਂ ਡਬਲ ਬਰਕਤ ਨੂੰ ਪ੍ਰਾਪਤ ਕਰ ਸਕੀਏ। ਪ੍ਰਭੂ, ਆਤਮਿਕ ਬਰਕਤਾਂ ਦੇ ਨਾਲ ਭਰਨ ਦੇ ਲਈ ਧੰਨਵਾਦ, ਸਰੀਰਕ ਬਰਕਤਾਂ ਦੇਣ ਦੇ ਲਈ ਧੰਨਵਾਦ, ਘਰ ਵਿੱਚ ਬਰਕਤਾਂ, ਜੀਵਨ ਦੇ ਵਿੱਚ, ਕਾਰੋਬਾਰ ਦੇ ਵਿੱਚ ਬਰਕਤਾਂ ਦੇਣ ਦੇ ਲਈ ਬਹੁਤ ਧੰਨਵਾਦ ਮੇਰੇ ਪਿਤਾ ਜੀ। ਮੈਨੂੰ ਪੂਰਾ ਯਕੀਨ ਆ ਪ੍ਰਭੂ, ਉਹ ਉਹ ਵਿਸ਼ਵਾਸ, ਉਹ ਭਰੋਸਾ ਜਿਹੜਾ ਮੇਰਾ ਤੁਹਾਡੇ ਉੱਤੇ ਆ, ਮੈਂ ਉਸ ਵਿਸ਼ਵਾਸ ਦੇ ਨਾਲ ਇਹ ਬੋਲਦੀ ਆ ਕਿ ਦੋ ਹਜ਼ਾਰ ਪੱਚੀ ਸਾਡੀ ਬਰਕਤ ਦਾ ਸਾਲ ਹੈ, ਸਾਡੀ ਆਸ਼ੀਸ਼ ਦਾ ਸਾਲ ਹੈ, ਸਾਡੀ ਗਵਾਹੀ ਦਾ ਸਾਲ ਹੈ, ਸਾਡੇ ਰੁਕੇ ਹੋਏ ਕੰਮਾਂ ਦੇ ਪੂਰੇ ਹੋਣ ਦਾ ਸਾਲ ਹੈ। ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਪਹਿਲਾਂ ਨਾਲੋਂ ਅੱਗੇ ਵੱਧਦੇ ਜਾਂਦੇ ਹਾਂ, ਫਤਿਹ ਪਾਈ ਜਾਂਦੇ ਹਾਂ। ਦੋ ਹਜ਼ਾਰ ਪੱਚੀ 'ਚ ਸਾਡੇ ਸਾਰੇ ਹੀ ਰੁਕੇ ਹੋਏ ਕੰਮ ਜਿਹੜੇ ਆ ਉਹ ਬਣ ਰਹੇ ਆ। ਦੋ ਹਜ਼ਾਰ ਪੱਚੀ ਦੇ ਵਿੱਚ ਸਾਡੀਆਂ ਹੱਦਾਂ ਵੱਧ ਰਹੀਆਂ ਆ। ਦੋ ਹਜ਼ਾਰ ਪੱਚੀ ਸਾਡੇ ਲਈ ਬਿਹਤਰੀ ਨੂੰ ਲੈ ਕੇ ਆਇਆ ਆ, ਬੜੋਤਰੀ ਨੂੰ ਲੈ ਕੇ ਆਇਆ ਆ। ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਸ਼ਿਫਾ ਤੇ ਛੁਟਕਾਰੇ ਦੇ ਵਿੱਚ ਬਣੇ ਰਹਿੰਦੇ ਆ। ਅਸੀਂ ਧੰਨਵਾਦ ਕਰਦੇ ਆ ਕਿ ਦੋ ਹਜ਼ਾਰ ਪੱਚੀ ਜਿਹੜਾ ਹੈ ਉਹ ਸਾਡੇ ਚਮਕਣ ਦਾ ਸਾਲ ਆ, ਸਾਡੇ ਉੱਪਰ ਉੱਠਣ ਦਾ ਸਾਲ ਆ, ਸੱਚਮੁੱਚ ਸਾਡੇ ਬੋਲ ਬਾਲੇ ਦਾ ਸਾਲ ਆ। ਵਾਹ ਪ੍ਰਭੂ, ਅਸੀਂ ਧੰਨਵਾਦ ਕਰਦੇ ਆ ਮੇਰੇ ਖੁਦਾ ਜੀ, ਤੁਸੀਂ ਕਿੰਨੀਆਂ ਸੋਹਣੀਆਂ ਪਲੈਨਿੰਗਸ ਦੇ ਨਾਲ ਦੋ ਹਜ਼ਾਰ ਪੱਚੀ ਸਾਡੀ ਜ਼ਿੰਦਗੀ ਦੇ ਵਿੱਚ ਲੈ ਕੇ ਆਏ ਆ। ਹਜ਼ਾਰ ਸਾਡੇ ਮੁੱਢ ਤੇ ਦਸ ਹਜ਼ਾਰ ਸਾਡੇ ਸੱਜੇ ਹੱਥ ਡਿੱਗਣਗੇ, ਪਰ ਕੋਈ ਬਦੀ ਬਵਾ, ਕੋਈ ਨਾਸ਼ ਵਾਲੀ ਚੀਜ਼ ਸਾਡੇ ਨੇੜੇ ਨਾ ਆਵੇਗੀ। ਖੁਦਾ, ਮੈਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਸੂਰਜ ਤੇ ਚੰਨ ਨੂੰ ਵੀ ਹੁਕਮ ਦਿੱਤਾ ਆ ਕਿ ਉਹ ਤੁਹਾਡੇ ਪਿਆਰਿਆਂ ਦਾ ਕੋਈ ਨੁਕਸਾਨ ਨਾ ਕਰ ਸਕਣ। ਧੰਨਵਾਦ ਮੇਰੇ ਪਿਤਾ ਪਰਮੇਸ਼ਵਰ, ਤੁਸੀਂ ਸੱਚਾਈ ਦੇ ਨਾਲ ਸਾਡੇ ਕਮਰ ਕੱਸੇ ਨੂੰ ਬੰਨ੍ਹ ਦਿੱਤਾ ਮੇਰੇ ਪਿਤਾ ਪਰਮੇਸ਼ਵਰ ਜੀ। ਓ ਮੇਰੇ ਪ੍ਰਭੂ, ਤੁਸੀਂ ਸਾਡੀਆਂ ਉਂਗਲਾਂ ਨੂੰ ਯੁੱਧ ਕਰਨਾ ਸਿਖਾਇਆ ਆ ਤੇ ਅਸੀਂ ਉਹ ਆਤਮਿਕ ਯੁੱਧ ਦੇ ਵਿੱਚ ਫਤਿਹ ਪਾਈ ਜਾਂਦੇ ਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਧੰਨਵਾਦ ਮੇਰੇ ਪ੍ਰਭੂ, ਤੁਸੀਂ ਸਾਨੂੰ ਉਕਾਬਾਂ ਵਾਲਾ ਬਲ ਦਿੱਤਾ ਆ ਮੇਰੇ ਪਿਤਾ ਜੀ, ਅਸੀਂ ਉੱਪਰ ਨੂੰ ਉੱਡੀ ਜਾਂਦੇ ਆ ਤੁਹਾਡੇ ਦਿੱਤੇ ਬਲ ਤੇ ਜ਼ੋਰ ਦੇ ਨਾਲ। ਔਰ ਸੱਚਮੁੱਚ ਮੇਰੇ ਪ੍ਰਭੂ, ਤੁਸੀਂ ਉਹ ਸਾਰੇ ਤੂਫਾਨ ਜੋ ਇਸ ਧਰਤੀ ਉੱਤੇ ਤੁਸੀਂ ਸਾਨੂੰ ਉਹਨਾਂ ਤੋਂ ਉੱਪਰ ਲੈ ਚੱਲੇ ਆ। ਅਸੀਂ ਸ਼ੁਕਰ ਕਰਦੇ ਆ ਕਿ ਹੁਣ ਇਹਨਾਂ ਤੂਫਾਨਾਂ ਦਾ, ਇਹਨਾਂ ਹਵਾਵਾਂ ਦਾ ਸਾਡੇ ਉੱਤੇ ਕੋਈ ਵੀ ਅਸਰ ਨਹੀਂ ਹੁੰਦਾ। ਓ ਮੇਰੇ ਪਿਆਰੇ ਪ੍ਰਭੂ, ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਤੁਹਾਡੇ ਅਦਭੁਤ ਤੇ ਅਨੋਖੇ ਪ੍ਰੇਮ ਦੇ ਲਈ ਮੇਰੇ ਪਿਤਾ ਪਰਮੇਸ਼ਵਰ, ਜੋ ਤੁਹਾਡੇ ਚਾਹਣ ਵਾਲਿਆਂ ਦੇ ਪ੍ਰਤੀ ਤੁਸੀਂ ਪ੍ਰਭੂ ਜ਼ਾਹਿਰ ਕਰਦੇ ਆ। ਔਰ ਸੱਚਮੁੱਚ ਤੁਸੀਂ ਸਾਡੇ ਵੈਰੀਆਂ ਨੂੰ ਸ਼ਰਮਿੰਦਿਆਂ ਕਰੀ ਜਾਂਦੇ, ਉਹਨਾਂ ਦੇ ਦੰਦ ਭੰਨੀ ਜਾਂਦੇ, ਉਹਨਾਂ ਦੀਆਂ ਖਾਖਾਂ ਤੇ ਮਾਰੀ ਜਾਂਦੇ ਆ, ਔਰ ਉਹ ਨਾ ਹੋਇਆ ਜਾਏ ਹੋ ਕੇ ਨਾਸ਼ ਹੋਈ ਜਾਂਦੇ ਆ, ਉਹ ਡਿੱਗਦੇ ਜਾਂਦੇ ਆ, ਔਰ ਭਾਲੇ ਜਾਣ ਤੇ ਵੀ ਉਹ ਲੱਭਦੇ ਨਹੀਂ। ਮੈਂ ਪਰਮੇਸ਼ਵਰ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ। ਔਰ ਸੱਚਮੁੱਚ ਪ੍ਰਭੂ, ਤੁਸੀਂ ਸਾਡੇ ਅੱਗੋਂ ਸਾਡੇ ਵੈਰੀਆਂ ਨੂੰ ਮਿਟਾ ਸੁੱਟਿਆ ਆ। ਧੰਨਵਾਦ ਮੇਰੇ ਪਿਤਾ ਪਰਮੇਸ਼ਵਰ, ਤੁਸੀਂ ਉਹਨਾਂ ਨੂੰ ਸਾਡੇ ਸਾਹਮਣੇ ਵੀ ਆਉਣ ਨਹੀਂ ਦਿੰਦੇ। ਖੁਦਾ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ ਕਿ ਤੁਸੀਂ ਉਹਨਾਂ ਨੂੰ ਸ਼ਰਮਿੰਦਗੀ ਪਹਿਨਾ ਦਿੱਤੀ ਆ, ਉਹ ਨੇਸ਼ਤੀ ਜਿਹੇ ਹੋ ਚੁੱਕੇ ਆ, ਔਰ ਸੱਚਮੁੱਚ ਉਹਨਾਂ ਦੇ ਮੂੰਹ ਕਾਲੇ ਹੋ ਰਹੇ ਆ, ਉਹ ਸ਼ਰਮਿੰਦੇ ਹੋ ਰਹੇ ਆ।
ਜਿਹੜੇ ਯਹੋਵਾ ਉੱਤੇ ਭਰੋਸਾ ਰੱਖਣਗੇ ਉਹ ਕਦੀ ਵੀ ਸ਼ਰਮਿੰਦੇ ਨਾ ਹੋਣਗੇ। ਸ਼ਰਮਿੰਦੇ ਉਹ ਹੋਣਗੇ ਜਿਹੜੇ ਮੱਲੋ ਮੱਲੀ ਧੋਖਾ ਦਿੰਦੇ ਆ, ਤੇ ਜਿਹੜੇ ਸਾਨੂੰ ਧੋਖਾ ਦੇਣ ਦੀ ਕੋਸ਼ਿਸ਼ ਕਰ ਰਹੇ ਉਹ ਸਾਨੂੰ ਨਹੀਂ, ਸਾਡੇ ਪ੍ਰਭੂ ਨੂੰ ਧੋਖਾ ਦਿੰਦੇ ਆ। ਇਸ ਲਈ ਸ਼ਰਮਿੰਦਗੀ ਉਹਨਾਂ ਦਾ ਹਿੱਸਾ ਆ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਨੂੰ ਸੱਜੇ ਫਤਿਹਮੰਦ ਹੱਥ ਨਾਲ ਸੰਭਾਲਿਆ। ਹੁਣ ਅਸੀਂ ਡਰਦੇ ਤੇ ਘਾਬਰਦੇ ਨਹੀਂ, ਕਿਉਂਕਿ ਤੁਸੀਂ ਸਾਨੂੰ ਕਿਹਾ ਆ, ਨਾ ਡਰ ਨਾ ਘਾਬਰ, ਮੈਂ ਤੇਰਾ ਪਰਮੇਸ਼ਵਰ ਜੋ ਹਾਂ। ਤੇ ਪ੍ਰਭੂ, ਜਦੋਂ ਦਾ ਤੁਸੀਂ ਇਹ ਬਚਨ ਸਾਡੇ ਦਿਲ ਵਿੱਚ ਪਾਇਆ ਆ, ਸਾਡੇ ਅੰਦਰੋਂ ਹਮੇਸ਼ਾ ਲਈ ਡਰ ਖਤਮ ਹੋ ਚੁੱਕਿਆ, ਘਬਰਾਹਟ ਖਤਮ ਹੋ ਚੁੱਕੀ ਆ। ਤੁਸੀਂ ਸਾਨੂੰ ਡਰ ਦਾ ਨਹੀਂ, ਦਲੇਰੀ ਦਾ ਆਤਮਾ ਦਿੱਤਾ ਆ, ਸੰਜਮ ਦਾ, ਸਮਝ ਦਾ, ਪ੍ਰੇਮ ਦਾ ਆਤਮਾ ਬਖਸ਼ਿਆ ਆ। ਤੇ ਪ੍ਰਭੂ ਜੀ, ਹੁਣ ਤੁਹਾਡਾ ਦਿੱਤਾ ਹੋਇਆ ਸੰਯਮ ਸਾਨੂੰ ਹਰੇਕ ਪਾਸੇ ਸੰਯਮ ਵਰਤਣਾ ਸਿਖਾਉਂਦਾ ਆ। ਤੁਹਾਡੀ ਦਿੱਤੀ ਹੋਈ ਦਲੇਰੀ ਦੇ ਨਾਲ ਅਸੀਂ ਵੈਰੀ ਦੀਆਂ ਖਾਖਾਂ ਨੂੰ ਭੰਨੀ ਜਾਂਦੇ ਆ ਤੇ ਫਤਿਹ ਪਾਈ ਜਾਂਦੇ ਆ। ਔਰ ਸੱਚਮੁੱਚ ਪ੍ਰਭੂ, ਉਹ ਜਿਹੜਾ ਸਾਊਂਡ ਮਾਈਂਡ ਤੁਸੀਂ ਸਾਨੂੰ ਦਿੱਤਾ ਆ, ਉਹਦੇ ਨਾਲ ਅਸੀਂ ਪ੍ਰਭੂ ਉਹ ਸਾਰੀਆਂ ਚੀਜ਼ਾਂ ਜਿਵੇਂ ਕੰਮ ਕਰਦੀਆਂ ਆ, ਅਸੀਂ ਉਹਨਾਂ ਨੂੰ ਸਮਝ ਸਕਦੇ ਆ। ਸ਼ੁਕਰ ਕਰਦੇ ਆ ਮੇਰੇ ਖੁਦਾ ਕਿ ਤੁਸੀਂ ਸਾਡੇ ਅੰਦਰ ਚਾਨਣ ਨੂੰ ਪਾ ਦਿੱਤਾ ਆ, ਸਾਡੇ ਅੰਦਰੋਂ ਹਨੇਰੇ ਨੂੰ ਦੂਰ ਕਰ ਦਿੱਤਾ ਆ। ਹਰ ਪ੍ਰਕਾਰ ਦੀ ਅਗਿਆਨਤਾ ਵਿੱਚੋਂ ਬਾਹਰ ਕੱਢਣ ਦੇ ਲਈ ਧੰਨਵਾਦ ਪ੍ਰਭੂ। ਗਿਆਨ ਸਾਡੇ ਅੰਦਰ ਭਰਨ ਦੇ ਲਈ ਧੰਨਵਾਦ। ਅਨੋਖੀਆਂ, ਅਦਭੁਤ ਤੇ ਔਖੀਆਂ ਗੱਲਾਂ ਨੂੰ ਸਮਝਾਉਣ ਦੇ ਲਈ, ਸਿਖਾਉਣ ਦੇ ਲਈ, ਦਿਖਾਉਣ ਦੇ ਲਈ, ਜ਼ਾਹਿਰ ਕਰਨ ਦੇ ਲਈ ਧੰਨਵਾਦ ਮੇਰੇ ਪਿਤਾ ਪਰਮੇਸ਼ਵਰ। ਮੈਨੂੰ ਪੂਰਾ ਯਕੀਨ ਆ ਕਿ ਇਸ ਸਾਲ ਅਸੀਂ ਡਿਫਰੈਂਟ ਡਾਇਮੈਂਸ਼ਨ ਦੇ ਵਿੱਚ ਐਂਟਰ ਕਰ ਰਹੇ ਹਾਂ, ਸਗੋਂ ਕਰ ਚੁੱਕੇ ਹਾਂ। ਅਸੀਂ ਹਾਇਰ ਰੈਲਮਸ ਦੇ ਵਿੱਚ ਜਾ ਰਹੇ ਹਾਂ। ਸਾਡੀ ਫ੍ਰੀਕੁਐਂਸੀ ਹਾਇਰ ਫ੍ਰੀਕੁਐਂਸੀ ਹੋ ਰਹੀ ਆ। ਅਸੀਂ ਹਾਇਰ ਫ੍ਰੀਕੁਐਂਸੀ ਦੇ ਬੀਇੰਗਸ ਨੂੰ ਦੇਖ ਸਕਦੇ ਹਾਂ, ਫੀਲ ਕਰ ਸਕਦੇ ਹਾਂ, ਔਰ ਅਸੀਂ ਸਵਰਗੀ ਸਥਾਨਾਂ ਦੇ ਵਿੱਚ ਜਾ ਕੇ ਉਹ ਸਾਰੇ ਪਜ਼ਲਸ ਜਿਹੜੇ ਜਿਹੜੇ ਪੀਸਿਸ ਮਿਕਸ ਹੋ ਚੁੱਕੇ ਆ, ਅਸੀਂ ਉਹਨਾਂ ਨੂੰ ਸਹੀ ਪਲੇਸ ਤੇ ਲਿਆ ਕੇ ਇੱਕ ਵਧੀਆ ਤਸਵੀਰ ਨੂੰ ਤਿਆਰ ਕਰ ਸਕਦੇ। ਖੁਦਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਹੁਣ ਪਵਿੱਤਰ ਆਤਮਾ ਦੇ ਵਸੀਲੇ ਦੇ ਨਾਲ ਅੱਜ ਅਸੀਂ ਸਵਰਗੀ ਸਥਾਨਾਂ ਦੇ ਵਿੱਚ ਐਂਟਰ ਕਰਦੇ ਹਾਂ। ਜਿੰਨੇ ਵੀ ਮੇਰੇ ਭੈਣ ਭਰਾ ਸਵਰਗੀ ਸਥਾਨ ਦੇ ਵਿੱਚ ਐਂਟਰ ਕਰ ਰਹੇ ਆ, ਤੇ ਆਓ ਅਸੀਂ ਇੱਥੇ ਆਪਣੇ ਲਈ ਸਭ ਚੀਜ਼ਾਂ ਨੂੰ ਸੈੱਟ ਕਰਨਾ ਸ਼ੁਰੂ ਕਰ ਦਿੰਨੇ ਆ, ਕਿਉਂਕਿ ਵਚਨ ਦੇ ਵਿੱਚ ਲਿਖਿਆ ਆ, ਉਹਨੇ ਸਾਨੂੰ ਸਵਰਗੀ ਸਥਾਨਾਂ ਦੀਆਂ ਸਭ ਪ੍ਰਕਾਰ ਦੀਆਂ ਬਰਕਤਾਂ ਦਿੱਤੀਆਂ ਆ। ਆਪਣੇ ਕੋਲੇ ਰਾਈਟਸ ਆ, ਸਾਡੇ ਕੋਲੇ ਬੰਨਣ ਤੇ ਖੋਲਣ ਦੇ ਅਧਿਕਾਰ ਆ, ਸਾਡੇ ਕੋਲ ਦੁਸ਼ਟ ਦੀ ਸਾਰੀ ਸ਼ਕਤੀ ਦੇ ਉੱਤੇ ਅਧਿਕਾਰ ਆ, ਔਰ ਸਾਨੂੰ ਉਤਪਤ ਦੀ ਕਿਤਾਬ ਤੋਂ ਹੀ ਇਹ ਅਧਿਕਾਰ ਦੇ ਦਿੱਤਾ ਗਿਆ ਸੀ ਸਾਡੀ ਸਿਰਜਣਾ ਦੇ ਵੇਲੇ ਹੀ ਕਿ ਤੁਸੀਂ ਜਿਹੜਾ ਆ ਸੰਸਾਰ ਦੇ ਉੱਤੇ, ਪਾਣੀ ਦੇ ਉੱਤੇ, ਤੁਸੀਂ ਪਾਣੀ ਦੀਆਂ ਹੇਠਲੀਆਂ ਸ਼ਕਤੀਆਂ ਤੇ, ਧਰਤੀ ਦੀਆਂ ਸ਼ਕਤੀਆਂ ਤੇ ਅਸਮਾਨਾਂ ਦੀਆਂ ਸ਼ਕਤੀਆਂ ਦੇ ਉੱਤੇ ਤੁਸੀਂ ਰਾਜ ਕਰੋਗੇ।
ਔਰ ਵਚਨ 'ਚ ਲਿਖਿਆ, ਜਿੱਥੇ ਤੇਰੇ ਪੈਰ ਦੀ ਤਲੀ ਲੱਗੇ ਉਹ ਜਗ੍ਹਾ ਤੈਨੂੰ ਰਾਜ ਕਰਨ ਲਈ ਦਵਾਂਗਾ। ਹੁਣ ਮੇਰਾ ਆਤਮਾ ਆਤਮਿਕ ਰੈਲਮਸ ਦੇ ਅੰਦਰ ਪੈਰ ਰੱਖਦਾ ਆ ਤੇ ਅਸੀਂ ਆਤਮਿਕ ਰੈਲਮਸ ਦੇ ਅੰਦਰ ਵੀ ਸਾਡਾ ਰਾਜ ਸਥਾਪਿਤ ਹੋ ਰਿਹਾ ਆ। ਪ੍ਰਭੂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਇੱਥੇ ਸਵਰਗਦੂਤ ਸਾਡਾ ਨਾਮ ਲੈ ਕੇ ਗੱਲਾਂ ਕਰ ਰਹੇ ਆ, ਸਾਡੇ ਫੇਵਰ ਦੇ ਵਿੱਚ ਗੱਲਾਂ ਕਰ ਰਹੇ ਆ। ਸੱਚਮੁੱਚ ਮੈਂ ਆਤਮਾ ਵਿੱਚ ਸੁਣ ਸਕਦੀ ਆ, ਉਹ ਕਹਿ ਰਹੇ ਆ, ਦੇਖੋ ਪਰਮੇਸ਼ਵਰ ਦੀ ਬੇਟੀ ਆ ਰਹੀ ਆ, ਦੇਖੋ ਪਰਮੇਸ਼ਵਰ ਦਾ ਬੇਟਾ ਆ ਰਿਹਾ ਆ। ਉਹ ਸਾਡੇ ਲਈ ਸੈਲੀਬ੍ਰੇਟ ਕਰ ਰਹੇ ਆ ਇਸ ਚੀਜ਼ ਨੂੰ ਕਿ ਉਹ ਹੁਣ ਅਸੀਂ ਸਪਿਰਚੁਅਲ ਰੈਲਮਸ ਦੇ ਵਿੱਚ ਐਂਟਰ ਕਰ ਸਕਦੇ ਆ। ਤੇ ਪ੍ਰਭੂ, ਮੈਂ ਧੰਨਵਾਦ ਕਰਦੀ ਹਾਂ ਸਾਨੂੰ ਆਥੋਰਾਈਜ਼ ਕਰਨ ਦੇ ਲਈ। ਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸਵਰਗੀ ਸਥਾਨਾਂ ਤੇ ਸਾਡੇ ਵਿਰੁੱਧ ਜ਼ੋਰ ਮਾਰਦੀਆਂ ਆ, ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਪਰਮੇਸ਼ਵਰ ਦੇ ਦਿੱਤੇ ਅਧਿਕਾਰ ਦੇ ਨਾਲ ਮੈਂ ਉਹਨਾਂ ਦੇ ਜ਼ੋਰ ਨੂੰ ਨਿਕੰਮਿਆ ਠਹਿਰਾਉਣੀ ਆ। ਹੁਣ ਕੋਈ ਵੀ ਇਨਵਿਜ਼ੀਬਲ ਵਰਲਡ ਦੇ ਅੰਦਰ ਸਾਡੇ ਅਗੇਂਸਟ ਕੋਈ ਵੀ ਪਾਵਰ ਜ਼ੋਰ ਨਹੀਂ ਮਾਰ ਸਕਦੀ, ਕਿਉਂਕਿ ਉਹ ਨਿਕੰਮੀ ਹੋ ਚੁੱਕੀ ਆ। ਮੈਂ ਉਹਨਾਂ ਦੇ ਜ਼ੋਰ ਨੂੰ ਬੰਨ ਦਿੰਦੀ ਆ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰੇਕ ਉਹ ਵਰਡ ਜਿਹੜਾ ਸਾਡੇ ਅਗੇਂਸਟ ਬੋਲਿਆ ਗਿਆ, ਹਰੇਕ ਉਹ ਪਲੈਨਿੰਗ ਜਿਹੜੀ ਸਾਡੇ ਅਗੇਂਸਟ ਬਣਾਈ ਗਈ ਆ, ਹਰੇਕ ਉਹ ਜ਼ੋਰ ਜੋ ਸਾਡੇ ਵਿਰੁੱਧ ਆ, ਹਰੇਕ ਉਹ ਹਥਿਆਰ ਜਿਹੜਾ ਸਾਡੇ ਵਿਰੁੱਧ ਆ, ਉਹ ਨਿਕੰਮਾ ਹੋ ਚੁੱਕਿਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅਸੀਂ ਫਤਿਹ ਤੇ ਫਤਿਹ ਪਾਈ ਜਾਂਦੇ ਆ, ਅਸੀਂ ਬਰਕਤ ਤੇ ਬਰਕਤ ਪਾਈ ਜਾਂਦੇ ਆ। ਤੇ ਮੈਂ ਇਹਨਾਂ ਸਵਰਗੀ ਸਥਾਨਾਂ ਦੇ ਅੰਦਰ ਸਾਡੇ ਸਾਡੀਆਂ ਖੁਸ਼ੀਆਂ ਨੂੰ ਖੋਲ ਰਹੀ ਹਾਂ ਯਿਸੂ ਮਸੀਹ ਦੇ ਨਾਮ 'ਚ। ਮੈਂ ਇਹਨਾਂ ਸਵਰਗੀ ਸਥਾਨਾਂ 'ਚ ਐਂਟਰ ਕਰਕੇ ਬਰਕਤ ਨੂੰ ਖੋਲਦੀ ਹਾਂ। ਸੱਚਮੁੱਚ ਇੱਥੇ ਮੇਰੇ ਲਈ ਪ੍ਰਭੂ ਬੰਨ ਰਹੇ ਆ ਉਹਨਾਂ ਅਗੇਂਸਟ ਚੀਜ਼ਾਂ ਨੂੰ, ਤੇ ਮੇਰੇ ਲਈ ਪ੍ਰਭੂ ਓਪਨ ਕਰ ਰਹੇ ਆ ਉਹਨਾਂ ਸਾਰੀਆਂ ਚੀਜ਼ਾਂ ਨੂੰ, ਕਿਉਂਕਿ ਪਰਮੇਸ਼ਵਰ ਨੇ ਮੈਨੂੰ ਇਹ ਅਧਿਕਾਰ ਤੇ ਅਖਤਿਆਰ ਬਖਸ਼ਿਆ, ਜੋ ਤੂੰ ਧਰਤੀ ਤੇ ਬੰਨੇ ਸਵਰਗ 'ਚ ਬੰਨਿਆ ਜਾਊਗਾ। ਤੇ ਮੈਂ ਇਸ ਧਰਤੀ ਉੱਤੇ ਬੈਠਿਆ ਹੋਇਆਂ ਉਹਨਾਂ ਸਭ ਨੈਗੇਟਿਵ ਐਨਰਜੀਜ਼ ਨੂੰ ਬੰਨ੍ਹਦੀ ਹਾਂ ਜਿਹੜੀਆਂ ਸਾਡੇ ਵਿਰੁੱਧ ਜ਼ੋਰ ਮਾਰਦੀਆਂ ਆ, ਔਰ ਮੈਂ ਖੋਲਦੀ ਹਾਂ ਖੁਸ਼ੀਆਂ ਨੂੰ, ਬਰਕਤਾਂ ਨੂੰ, ਗੁੱਡ ਹੈਲਥ ਨੂੰ, ਡਿਵਾਈਨ ਵਿਜ਼ਡਮ ਨੂੰ, ਡਿਵਾਈਨ ਫੇਵਰ ਨੂੰ, extra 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 ordinary favour ਨੂੰ, ਗ੍ਰੇਸ ਨੂੰ, ਗਲੋਰੀ ਨੂੰ, ਗੁੱਡਨੈਸ ਨੂੰ, ਗ੍ਰੇਟਨੈਸ ਨੂੰ ਮੈਂ ਖੋਲਦੀ ਹਾਂ ਪ੍ਰਭੂ ਯਿਸੂ ਮਸੀਹ ਦੇ ਜ਼ਿੰਦਾ ਨਾਮ ਦੇ ਵਿੱਚ। ਖੁਦਾ ਜੀ, ਮੈਂ ਧੰਨਵਾਦ ਕਰਦੀ ਹਾਂ ਕਿ ਤੁਹਾਡੇ ਦਿੱਤੇ ਅਧਿਕਾਰਾਂ ਤੇ ਅਖਤਿਆਰਾਂ ਦੇ ਨਾਲ ਇਹ ਹੋ ਰਿਹਾ ਆ। ਸੱਚਮੁੱਚ ਮੇਰੇ ਖੁਦਾ, ਤੁਸੀਂ ਸਾਨੂੰ ਇਸ ਸਾਲ ਦੇ ਵਿੱਚ ਬਹੁਤ ਸੋਹਣੇ ਨਵੇਂ ਤਜਰਬੇ ਜਿਹੜੇ ਆ ਤਜਰਬੇ ਕਰਵਾਉਣ ਜਾ ਰਹੇ ਆ। ਤੇ ਪ੍ਰਭੂ, ਅਸੀਂ ਆਪਣੇ ਆਪ ਨੂੰ ਆਪ ਜੀ ਦੇ ਜ਼ੋਰਾਵਰ ਹੱਥਾਂ ਵਿੱਚ ਸੌਂਪਦੇ ਹਾਂ। ਹੁਣ ਹੋਣ ਦਿਓ ਕਿ ਪ੍ਰਭੂ ਅਸੀਂ ਬਹੁਤ ਐਕਸਾਈਟਿਡ ਆ ਉਹਨਾਂ ਨਿਊ ਬੈਸਟ ਐਕਸਪੀਰੀਅੰਸ ਨੂੰ ਲੈਣ ਦੇ ਲਈ। ਖੁਦਾ ਜੀ, ਅਸੀਂ ਆਪ ਜੀ ਦਾ ਸ਼ੁਕਰ ਕਰਦੇ ਹਾਂ ਮੇਰੇ ਖੁਦਾਵੰਦ ਖੁਦਾ ਕਿ ਤੁਸੀਂ ਸਾਨੂੰ ਇੱਕ ਬਲੈਸਡ ਮੈਰਿਡ ਲਾਈਫ ਦਿੱਤੀ ਆ। ਔਰ ਸੱਚਮੁੱਚ ਪਿਤਾ ਪਰਮੇਸ਼ਵਰ, ਅਸੀਂ ਇਸ ਸੁਪਰ ਬਲੈਸਿੰਗ ਨੂੰ ਇੰਜੋਏ ਕਰਦੇ ਹਾਂ ਸਾਡੀ ਇਸ ਫਿਜ਼ੀਕਲ ਲਾਈਫ ਦੇ ਅੰਦਰ ਔਰ ਸਪਿਰਚੁਅਲ ਲਾਈਫ ਦੇ ਅੰਦਰ। ਔਰ ਪਿਆਰੇ ਪ੍ਰਭੂ, ਤੁਹਾਡੀ ਕਿਰਪਾ ਦੇ ਨਾਲ ਜਿੰਨੇ ਵੀ ਕਪਲ ਇੱਥੇ ਪ੍ਰਾਰਥਨਾ ਕਰ ਰਹੇ ਆ, ਜਿੰਨੇ ਵੀ ਹਸਬੈਂਡ ਵਾਈਫ ਪ੍ਰਾਰਥਨਾ ਕਰ ਰਹੇ ਆ, ਤੁਹਾਡੀ ਕਿਰਪਾ ਉਹਨਾਂ ਦੇ ਉੱਤੇ ਆ ਰਹੀ ਆ। ਸੱਚਮੁੱਚ ਮੇਰੇ ਪਿਤਾ ਪਰਮੇਸ਼ਵਰ, ਤੁਹਾਡੀ ਕਿਰਪਾ ਦੇ ਨਾਲ ਇਹ ਸ਼ਾਦੀਆਂ ਮੁਬਾਰਕ ਆ ਤੇ ਅਖੀਰ ਤੱਕ ਧੁਰ ਚੜ੍ਹਦੀਆਂ ਆ। ਕੋਈ ਮਨੁੱਖ ਦੀ ਤੇ ਵੈਰੀ ਦੀ ਸ਼ਕਤੀ ਇਹਨਾਂ ਵਿਆਹਾਂ ਦੇ ਸ਼ਾਦੀਆਂ ਦੇ ਖਿਲਾਫਤ ਵਿੱਚ ਕਾਮਯਾਬ ਨਹੀਂ ਹੋ ਸਕਦੀ। ਇਹ ਪਰਮੇਸ਼ਵਰ ਦੇ ਵੱਲੋਂ ਠਹਿਰਾਈਆਂ ਹੋਈਆਂ ਜੋੜੀਆਂ ਆ ਔਰ ਸੱਚਮੁੱਚ ਇਹਨਾਂ ਦੇ ਉੱਤੇ ਪਰਮੇਸ਼ਵਰ ਦਾ ਅਨੁਗ੍ਰਹਿ ਆ। ਪ੍ਰਭੂ, ਮੈਂ ਤੁਹਾਡਾ ਧੰਨਵਾਦ, ਤੁਹਾਡੀ ਵਡਿਆਈ ਕਰਦੀ ਹਾਂ ਕਿ ਤੁਸੀਂ ਸਾਨੂੰ ਲੰਮਾ ਜੀਵਨ ਦਿੱਤਾ ਆ, ਚੋਖਾ ਜੀਵਨ ਦਿੱਤਾ ਆ, ਭਰਪੂਰੀ ਵਾਲਾ ਜੀਵਨ ਦਿੱਤਾ ਆ, ਆਰਜਾ ਦੇ ਵਾਅਦੇ ਨਾਲ ਸਾਡੀ ਨਿਸ਼ਾ ਕੀਤੀ ਆ ਤੇ ਪ੍ਰਭੂ ਤੁਸੀਂ ਆਪਣੀ ਮੁਕਤੀ ਨੂੰ ਸਾਡੇ ਉੱਤੇ ਪ੍ਰਗਟ ਕਰਦੇ ਆ। ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਅਸੀਂ ਪੁਕਾਰਦੇ ਹਾਂ ਤੇ ਤੁਸੀਂ ਸਾਡੀਆਂ ਪ੍ਰਾਰਥਨਾਵਾਂ ਦਾ ਉੱਤਰ ਦਿੰਦੇ ਆ ਮੇਰੇ ਪਿਤਾ ਪਰਮੇਸ਼ਵਰ। ਧੰਨਵਾਦ ਮੇਰੇ ਪ੍ਰਭੂ, ਸਵਰਗੀ ਦੂਤਾਂ ਦੇ ਰਾਹੀਂ ਤੁਸੀਂ ਹਰ ਵੇਲੇ ਸਾਡੀ ਹਿਫਾਜ਼ਤ ਕਰਦੇ ਆ ਤੇ ਇਸ ਵੇਲੇ ਵੀ ਮੈਂ ਸਵਰਗੀ ਦੂਤਾਂ ਨੂੰ ਹੁਕਮ ਦਿੰਨੀ ਆ, ਆਓ ਯਹੋਵਾ ਪਰਮੇਸ਼ਵਰ ਦੇ ਹੋ ਸਵਰਗੀ ਦੂਤੋ, ਜੋ ਸ਼ਬਦ ਨੂੰ ਸੁਣ ਕੇ ਆਖੇ ਲੱਗਦੇ ਹੋ, ਸ਼ਬਦ ਨੂੰ ਸੁਣ ਕੇ ਸਵਰਗੀ ਬਲ ਪ੍ਰਾਪਤ ਕਰਦੇ ਹੋ, ਨੰਗੀਆਂ ਤੇਗਾਂ ਦੇ ਨਾਲ ਸਾਡੇ ਘਰ ਦੇ ਦੁਆਲੇ ਸਾਡੀਆਂ ਰਾਹਾਂ ਦੇ ਵਿੱਚ ਨਿਗਹਿਬਾਨੀ ਕਰੋ। ਜਿੱਧਰ ਨੂੰ ਵੀ ਸਾਡਾ ਪਰਿਵਾਰ ਜਾਂਦਾ ਆ, ਪਰਿਵਾਰ ਦਾ ਇੱਕ ਇੱਕ ਮੈਂਬਰ ਜਾਂਦਾ ਆ, ਅੱਗੇ ਪਿੱਛੇ ਸੱਜੇ ਖੱਬੇ ਹੋ ਕੇ ਨਿਗਹਿਬਾਨੀ ਕਰੋ। ਮੇਰੇ ਖੁਦਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਇਸ ਹੈਵਨਲੀ ਪ੍ਰੋਟੈਕਸ਼ਨ ਦੇ ਲਈ ਜੋ ਤੁਸੀਂ ਸਾਡੇ ਜੀਵਨ ਦੇ ਵਿੱਚ ਬਖਸ਼ੀ ਆ। ਪਿਤਾ ਜੀ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰਗੁਜ਼ਾਰ ਹਾਂ ਮੇਰੇ ਖੁਦਾ ਉਹਨਾਂ ਸਾਰੇ ਹੀ ਆਤਮਿਕ ਸ਼ਸਤਰਾਂ ਵਸਤਰਾਂ ਦੇ ਲਈ ਜੋ ਤੁਸੀਂ ਸਾਡੇ ਲਈ ਠਹਿਰਾਏ ਆ ਤੇ ਅਸੀਂ ਮੁਕਤੀ ਦੇ ਟੋਪ ਨੂੰ ਪਾ ਲੈਂਦੇ ਆ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ, ਧਰਮ ਦੀ ਸੰਜੋ ਨੂੰ ਪਾਉਂਦੇ ਆ, ਨਿਹਚਾ ਦੀ ਢਾਲ ਨੂੰ ਲੈ ਲੈਂਦੇ ਆ, ਸਚਾਈ ਦਾ ਕਮਰ ਕੱਸਾ ਲਗਾਉਂਦੇ ਆ, ਮੇਲ ਮਿਲਾਪ ਤੇ ਖੁਸ਼ਖਬਰੀ ਦੀ ਜੁੱਤੀ ਪੈਰਾਂ ਦੇ ਵਿੱਚ ਪਾ ਕੇ ਰੂਹ ਦੀ ਤਲਵਾਰ ਨੂੰ ਜੋ ਪਰਮੇਸ਼ਵਰ ਦਾ ਵਚਨ ਆ ਅਸੀਂ ਉਹਨੂੰ ਆਪਣੇ ਹੱਥਾਂ ਵਿੱਚ ਲੈ ਲੈਂਦੇ ਆ। ਤੇ ਹੁਣ ਸੱਚਮੁੱਚ ਕੋਈ ਵੀ ਵੈਰੀ ਦੀ ਸ਼ਕਤੀ ਸਾਡੇ ਸਾਹਮਣੇ ਖਲੋ ਨਹੀਂ ਸਕਦੀ, ਕਿਉਂਕਿ ਸਾਨੂੰ ਪਰਮੇਸ਼ਵਰ ਨੇ ਉਸ ਯੁੱਧ ਦੇ ਲਈ ਤਿਆਰ ਕਰ ਦਿੱਤਾ ਜੋ ਲਹੂ ਤੇ ਮਾਸ ਦੇ ਨਾਲ ਨਹੀਂ ਆ, ਪਰ ਆਤਮਿਕ ਦੁਨੀਆ ਦੇ ਵਿੱਚ ਆ, ਅੰਧਘੋਰ ਦੀਆਂ ਵੱਖ-ਵੱਖ ਤਰ੍ਹਾਂ ਦੀਆਂ ਸ਼ਕਤੀਆਂ ਦੇ ਨਾਲ ਆ। ਤੇ ਸੱਚਮੁੱਚ ਸਾਡੇ ਲਈ ਸਵਰਗਦੂਤ ਲੜ ਰਹੇ ਆ, ਸਾਡੀਆਂ ਲੜਾਈਆਂ ਪ੍ਰਭੂ ਆਪ ਲੜ ਰਹੇ ਆ, ਪਰ ਸਾਨੂੰ ਜੋ ਪੋਜੀਸ਼ਨ ਦਿੱਤੀ ਗਈ ਆ ਅਸੀਂ ਤਿਆਰ ਹੋ ਕੇ ਉਸ ਪੋਜੀਸ਼ਨ ਦੇ ਉੱਤੇ ਖਲੋਨੇ ਆ। ਔਰ ਸੱਚਮੁੱਚ ਅਸੀਂ ਪਰਮੇਸ਼ਵਰ ਦੀ ਮਹਿਮਾ ਦੇ ਗੀਤ ਨੂੰ ਗਾਉਂਦੇ ਆ, ਕਿਉਂਕਿ ਪਰਮੇਸ਼ਵਰ ਦੀ ਦਇਆ ਸਦਾ ਦੀ ਆ। ਖੁਦਾ, ਅਸੀਂ ਧੰਨਵਾਦ ਕਰਦੇ ਹਾਂ ਇਹ ਫਤਿਹ ਦਾ ਮੁਕਟ ਸਾਡੇ ਸਿਰਾਂ ਉੱਤੇ ਰੱਖਣ ਦੇ ਲਈ, ਰਹਿਮਤ ਦਾ ਮੁਕਟ ਸਾਡੇ ਸਿਰਾਂ ਉੱਤੇ ਰੱਖਣ ਦੇ ਲਈ, ਮਾਂ ਨਾਲੋਂ ਵੱਧ ਸਾਨੂੰ ਪਿਆਰ ਕਰਨ ਦੇ ਲਈ, ਪਿਤਾ ਨਾਲੋਂ ਵੱਧ ਸਾਡੀ ਪ੍ਰਤਪਾਲ ਕਰਨ ਦੇ ਲਈ। ਧੰਨਵਾਦ ਮੇਰੇ ਪਿਤਾ ਪਰਮੇਸ਼ਵਰ ਕਿ ਤੁਸੀਂ ਸਾਨੂੰ ਇਕੱਲਿਆਂ ਤੇ ਅਨਾਥ ਨਹੀਂ ਛੱਡਦੇ। ਧੰਨਵਾਦ ਮੇਰੇ ਪਿਆਰੇ ਪ੍ਰਭੂ ਕਿ ਸ਼ੇਰ ਦੇ ਬੱਚਿਆਂ ਨੂੰ ਤੇ ਘਾਟਾ ਪੈ ਸਕਦਾ, ਪਰ ਸੱਚਮੁੱਚ ਮੈਨੂੰ ਤੇ ਮੇਰੇ ਪਰਿਵਾਰ ਨੂੰ, ਇਸ YouTube family ਨੂੰ ਕਿਸੇ ਵੀ ਚੰਗੀ ਚੀਜ਼ ਦੀ ਥੋੜ ਨਾ ਹੋਊਗੀ। ਜਿੰਨਿਆਂ ਨੇ ਪ੍ਰਭੂ ਤੇ ਭਰੋਸਾ ਰੱਖਿਆ ਉਹਨਾਂ ਨੂੰ ਕੋਈ ਵੀ ਘਟੀ ਨਾ ਹੋਊਗੀ, ਕਿਉਂਕਿ ਯਹੋਵਾ ਸਾਡਾ ਅਯਾਲੀ ਆ ਤੇ ਸਾਨੂੰ ਕਿਸੇ ਚੰਗੀ ਚੀਜ਼ ਦੀ ਥੋੜ ਨਾ ਹੋਊਗੀ। ਉਹ ਤਾਂ ਸਾਨੂੰ ਮਿੱਠਿਆਂ ਪਾਣੀਆਂ ਕੋਲ ਲੈ ਕੇ ਜਾਂਦਾ ਆ, ਸੁਖਦਾਇਕ ਪਾਣੀਆਂ ਦੇ ਕੋਲ ਲੈ ਕੇ ਜਾਂਦਾ ਆ, ਹਰੀਆਂ ਚਾਰਾਗਾਹਾਂ ਦੇ ਕੋਲ, ਜਿੱਥੇ ਸਾਡੇ ਲਈ ਉਹਨੇ ਬਰਕਤਾਂ ਠਹਿਰਾਈਆਂ ਆ, ਜਿੱਥੇ ਉਹਨੇ ਸਾਡੇ ਲਈ ਚੰਗੇ ਭੋਜਨ ਰੱਖੇ ਆ, ਉਹ ਸਾਨੂੰ ਉੱਥੇ ਲੈ ਕੇ ਜਾਂਦਾ ਆ। ਉਹ ਆਪਣੀ ਛਿਟੀ ਦੇ ਨਾਲ, ਆਪਣੇ ਵਚਨ ਦੇ ਨਾਲ ਸਾਡੀ ਤਾੜਨਾ ਕਰਦਾ ਆ, ਸਾਨੂੰ ਸਮਝਾਉਂਦਾ ਆ, ਸਾਨੂੰ ਸਿਖਾਉਂਦਾ ਆ ਤੇ ਸਾਨੂੰ ਹਰੇਕ ਆਉਣ ਵਾਲੀ ਤਬਾਹੀ ਤੋਂ ਬਚਾਈ ਜਾਂਦਾ ਆ। ਸੱਚਮੁੱਚ ਪਰਮੇਸ਼ਵਰ ਦੀ ਲਾਠੀ ਸਾਨੂੰ ਤਸੱਲੀ ਬਖਸ਼ਦੀ ਆ। ਪਰਮੇਸ਼ਵਰ ਦਾ ਵਚਨ ਜਿਹੜਾ ਆ ਉਹ ਸਾਨੂੰ ਤਸੱਲੀਆਂ ਬਖਸ਼ਦਾ, ਸਾਨੂੰ ਰਾਈਟ ਡਾਇਰੈਕਸ਼ਨ ਬਖਸ਼ਦਾ, ਕਿਉਂਕਿ ਉਹਦਾ ਵਚਨ ਤਾਂ ਸਾਡੇ ਪੈਰਾਂ ਦੇ ਲਈ ਦੀਪਕ ਆ, ਸਾਡੇ ਰਾਹਾਂ ਦਾ ਚਾਨਣ ਆ। ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਵਰ ਨੇ ਸਾਡੇ ਅੱਗੋਂ ਉਹਨਾਂ ਸਾਰੇ ਜਾਲਾਂ ਨੂੰ ਕੁਤਰ ਦਿੱਤਾ ਆ ਜਿਹੜੇ ਵੈਰੀ ਨੇ ਓਹਲੇ ਵਿੱਚ ਵਿਛਾਏ ਸੀਗੇ। ਉਹ ਸਾਰੀਆਂ ਫਾਹੀਆਂ ਜਿਹੜੀਆਂ ਵੈਰੀ ਨੇ ਸਾਡੇ ਲਈ ਲਾਈਆਂ ਸੀ, ਉਹਨਾਂ ਦੇ ਵਿੱਚ ਉਹ ਆਪ ਫਸ ਗਿਆ ਤੇ ਟੰਗਿਆ ਗਿਆ ਆ। ਉਹ ਸਾਨੂੰ ਵੈਰੀ ਦੀਆਂ ਫਾਹੀਆਂ ਤੋਂ ਛੁਡਾਉਂਦਾ ਆ। ਉਹ ਖੁਦਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਤਾਂ ਹਰ ਜਗ੍ਹਾ ਤੇ ਸਾਡੇ ਨਾਲ ਆ। ਮੌਤ ਦੀਆਂ ਛਾਂ ਦੀਆਂ ਵਾਦੀਆਂ ਵਿੱਚ ਵੀ ਤੁਸੀਂ ਸਾਡੇ ਨਾਲ ਆ। ਤੁਸੀਂ ਸਾਨੂੰ ਉੱਥੋਂ ਤੱਕ ਪਹੁੰਚਣ ਹੀ ਨਹੀਂ ਦਿੰਦੇ ਮੇਰੇ ਖੁਦਾ। ਤੁਸੀਂ ਪਹਿਲਾਂ ਹੀ ਸਾਨੂੰ ਮੇਰੇ ਪਿਤਾ ਪਰਮੇਸ਼ਵਰ ਚੰਗੇ ਸਥਾਨਾਂ ਵੱਲ ਨੂੰ ਮੋੜ ਲੈਂਦੇ ਆ। ਅਸੀਂ ਖੁਦਾ ਜੀ ਆਪ ਜੀ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡਾ ਪਿਆਲਾ ਮਸਹ ਦੇ ਨਾਲ ਭਰਿਆ ਹੋਇਆ ਆ। ਹੁਣ ਸਾਡਾ ਪਿਆਲਾ ਓਵਰਫਲੋ ਹੋ ਰਿਹਾ ਆ। ਉਹ ਸਿਰ ਤੋਂ ਵਹਿੰਦਾ ਹੋਇਆ ਸਾਡੇ ਕੱਪੜਿਆਂ ਥਾਣੀ ਹੁੰਦਾ ਹੋਇਆ ਪੈਰਾਂ ਦੀਆਂ ਤਲੀਆਂ ਤੱਕ ਜਾ ਰਿਹਾ ਆ। ਪਰਮੇਸ਼ਵਰ ਦਾ ਮਸਹ ਜਿਹੜਾ ਆ ਉਹ ਸਾਡੇ ਤਾਲੂ ਦੇ ਉੱਤੇ ਆ। ਸੱਚਮੁੱਚ ਉਹ ਤੇਲ ਦੀ ਨਿਆਈਂ ਝੱਸਿਆ ਜਾਂਦਾ ਆ ਤੇ ਸਾਡੇ ਅੰਦਰ ਤੱਕ ਸਾਨੂੰ ਤ੍ਰਿਪਤ ਕਰ ਰਿਹਾ ਆ। ਪਿਤਾ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ, ਤੁਹਾਡੀ ਵਡਿਆਈ ਕਰਦੀ ਹਾਂ ਮੇਰੇ ਖੁਦਾਵੰਦ ਖੁਦਾ ਜੀ, ਇਸ fresh powerful super powerful anointing ਦੇ ਲਈ ਮੇਰੇ ਖੁਦਾ, ਜੋ ਤੁਸੀਂ ਸਾਡੇ ਲਈ ਠਹਿਰਾਈ ਆ, ਔਰ ਨਿੱਤ ਦਿਹਾੜੇ ਸਾਡੇ ਉੱਤੇ ਵੱਧ ਰਹੀ ਆ। ਪ੍ਰਭੂ ਧੰਨਵਾਦ ਸਾਨੂੰ ਇੱਕ ਚੰਗੀ ਇਨਸਾਨੀਅਤ ਬਖਸ਼ਣ ਦੇ ਲਈ, ਚੰਗਾ ਮਨ ਬਖਸ਼ਣ ਦੇ ਲਈ, ਚੰਗੀਆਂ ਸੋਚਾਂ ਬਖਸ਼ਣ ਦੇ ਲਈ, ਚੰਗੀ ਸਮਝ ਬਖਸ਼ਣ ਦੇ ਲਈ, ਚੰਗਾ ਗਿਆਨ ਬਖਸ਼ਣ ਦੇ ਲਈ, ਆਗਿਆਕਾਰੀ ਵਾਲਾ ਜੀਵਨ ਦੇਣ ਦੇ ਲਈ, ਵਫਾਦਾਰੀ ਵਾਲਾ ਜੀਵਨ ਦੇਣ ਦੇ ਲਈ, ਸਮਝ ਵਾਲਾ ਜੀਵਨ ਦੇਣ ਦੇ ਲਈ, ਨਰਮਾਈ ਤੇ ਹਲੀਮੀ ਵਾਲਾ ਜੀਵਨ ਦੇਣ ਦੇ ਲਈ, ਵਚਨ ਦੇ ਅਨੁਸਾਰ ਚੱਲਣ ਵਾਲਾ ਜੀਵਨ ਦੇਣ ਦੇ ਲਈ ਧੰਨਵਾਦ ਮੇਰੇ ਪਿਤਾ ਪਰਮੇਸ਼ਵਰ। ਖੁਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਇੱਕ ਬਹੁਤ ਹੀ ਉੱਤਮ ਆਤਮਿਕ ਤੇ ਸਰੀਰਕ ਸੰਸਾਰਕ ਜੀਵਨ ਵੀ ਦਿੱਤਾ ਆ। ਅਸੀਂ ਇਸ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਆਤਮਿਕ ਦੁਨੀਆ ਦੇ ਵਿੱਚ ਪਰਮੇਸ਼ਵਰ ਦੇ ਵੱਲੋਂ ਸਹੀ ਠਹਿਰਾਏ ਜਾਂਦੇ ਹਾਂ। ਖੁਦਾ ਧੰਨਵਾਦ ਕਰਦੇ ਹਾਂ ਤੁਸੀਂ ਸਾਨੂੰ ਸੱਜੇ ਹੱਥ ਵਾਲਿਆਂ ਦੇ ਵਿੱਚ ਰੱਖਿਆ ਆ।
ਤੇ ਸੱਚਮੁੱਚ ਤੁਸੀਂ ਸਾਡੇ ਲਈ ਉਹ ਪਲਾਨ ਬਣਾਇਆ ਆ ਕਿ ਅਸੀਂ ਇਟਰਨਲ ਲਾਈਫ ਨੂੰ ਲੈ ਸਕੀਏ, ਐਵਰਲਾਸਟਿੰਗ ਲਾਈਫ ਨੂੰ ਲੈ ਸਕੀਏ ਤੇ ਖਜੂਰ ਦੀਆਂ ਟਾਹਣੀਆਂ ਫੜ ਕੇ ਤੁਹਾਡੇ ਸਾਹਮਣੇ, ਤੁਹਾਡੇ ਤਖਤ ਦੇ ਸਾਹਮਣੇ ਤੁਹਾਡੀ ਹਮਦੋ ਸਨਾ, ਪ੍ਰੇਜ਼ ਐਂਡ ਵਰਸ਼ਿਪ ਕਰੀਏ। ਮੇਰੇ ਖੁਦਾ ਜੀ, ਮੇਰੇ ਖੁਦਾ, ਮੈਂ ਸ਼ੁਕਰ ਕਰਦੀ ਹਾਂ ਕਿ ਤੁਸੀਂ ਆਪਣਾ ਵਚਨ ਭੇਜ ਕੇ ਸਾਨੂੰ ਆਉਣ ਵਾਲੀ ਹਰ ਤਬਾਹੀ ਤੋਂ ਪ੍ਰੋਟੈਕਟ ਕਰ ਲਿਆ ਆ, ਤੁਸੀਂ ਬਚਾ ਲਿਆ ਆ। ਤੇ ਮੇਰੇ ਪਿਆਰੇ ਪ੍ਰਭੂ, ਉਹ ਸਾਰੀਆਂ ਹੀ ਬੁਰੀਆਂ ਚੀਜ਼ਾਂ ਜਿਹੜੀਆਂ ਇਸ ਸੰਸਾਰ ਉੱਤੇ ਦੋ ਹਜ਼ਾਰ ਪੱਚੀ ਚ ਆਉਣ ਵਾਲੀਆਂ ਆ, ਉਹ ਸਾਡੇ ਤੋਂ ਦੂਰੋਂ ਦੀ ਲੰਘ ਜਾਂਦੀਆਂ ਆ, ਕਰਕੇ ਅਸੀਂ ਗੋਸ਼ੇਨ ਦੇ ਅੰਦਰ ਆ, ਸਾਡੇ ਧੀਆਂ ਪੁੱਤਰ ਗੋਸ਼ੇਨ ਦੇ ਅੰਦਰ ਆ, ਸਾਡੇ ਪਰਿਵਾਰ ਦਾ ਇੱਕ ਇੱਕ ਮੈਂਬਰ, ਸਾਡਾ ਸਪਾਊਸ ਵੀ ਗੋਸ਼ੇਨ ਦੇ ਅੰਦਰ ਆ। ਕੋਈ ਵੀ ਸਾਡੀ ਇੱਕ ਵੀ ਚੀਜ਼ ਗੋਸ਼ੇਨ ਤੋਂ ਬਾਹਰ ਨਹੀਂ ਆ। ਤੇ ਜੋ ਕੁਛ ਗੋਸ਼ੇਨ ਦੇ ਅੰਦਰ ਆ, ਉਹਦੇ ਉੱਤੇ ਗੋਸ਼ੇਨ ਅਨੋਇੰਟਿੰਗ ਆ, ਗੋਸ਼ੇਨ ਬਲੈਸਿੰਗ ਆ। ਸੱਚਮੁੱਚ ਮਿਸਰ ਦੇ ਵਿੱਚ ਰੋਣੇ ਦੀਆਂ ਆਵਾਜ਼ਾਂ ਆ, ਪਿੱਟ ਸਿਆਪਿਆਂ ਦੀਆਂ ਆਵਾਜ਼ਾਂ ਆ, ਚੀਕਾਂ ਆ, ਚਿੱਲਾਉਣਾ ਆ, ਪਰ ਗੋਸ਼ੇਨ ਦੇ ਅੰਦਰ ਹਾਸਿਆਂ ਤੇ ਜੈਕਾਰਿਆਂ ਦੀਆਂ ਆਵਾਜ਼ਾਂ ਆਉਂਦੀਆਂ ਆ। ਗੋਸ਼ੇਨ ਦੇ ਅੰਦਰ ਹਮਦੋ ਸਨਾ, ਪਰਮੇਸ਼ਵਰ ਦੀ ਮਹਿਮਾ ਦੀਆਂ ਆਵਾਜ਼ਾਂ ਆਉਂਦੀਆਂ ਆ। ਧੰਨਵਾਦ ਕਰਦੇ ਆ ਮੇਰੇ ਪਿਤਾ, ਭਾਵੇਂ ਮਿਸਰ ਦੇ ਵਿੱਚ ਹਨੇਰਾ ਛਾ ਚੁੱਕਿਆ ਆ, ਪਰ ਗੋਸ਼ੇਨ ਦੇ ਅੰਦਰ ਉਹ ਸੂਰਜ ਚਮਕਦਾ ਜਿਹੜਾ ਕਦੀ ਵੀ ਖਤਮ ਨਹੀਂ ਹੁੰਦਾ, ਜਿਹੜਾ ਕਦੀ ਵੀ ਛੁਪਦਾ ਨਹੀਂ। ਜਿਵੇਂ ਵਚਨ ਦੇ ਵਿੱਚ ਲਿਖਿਆ ਆ ਕਿ ਉੱਥੇ ਜਿਹੜਾ ਸੂਰਜ ਆ, ਉਹ ਸਦਾ ਦਾ ਸੂਰਜ ਆ, ਉਹ ਕਦੀ ਛੁਪਦਾ ਨਹੀਂ। ਸੱਚਮੁੱਚ ਉਹ ਸੂਰਜ ਸਾਡਾ ਪਰਮੇਸ਼ਵਰ ਆ। ਖੁਦਾ, ਅਸੀਂ ਧੰਨਵਾਦ ਕਰਦੇ ਆ ਕਿ ਤੁਸੀਂ ਆਪਣਾ ਚਾਨਣ ਇਸ ਗੋਸ਼ੇਨ ਦੇ ਅੰਦਰ ਪਾਇਆ ਆ ਤੇ ਉਹ ਚਾਨਣ ਕਦੀ ਵੀ ਨਾ ਖਤਮ ਹੋਣ ਵਾਲਾ ਚਾਨਣ ਆ, ਉਹ ਕਦੀ ਵੀ ਖਤਮ ਨਹੀਂ ਹੁੰਦਾ। ਪ੍ਰਭੂ, ਅਸੀਂ ਧੰਨਵਾਦ ਕਰਦੇ ਹਾਂ ਤੇ ਅਸੀਂ ਆਪਣੇ ਸਭ ਕਾਸੇ ਨੂੰ ਲੈ ਕੇ ਇਸ ਗੋਸ਼ੇਨ ਪ੍ਰੋਟੈਕਸ਼ਨ ਦੇ ਅੰਦਰ, ਗੋਸ਼ੇਨ ਅਨੋਇੰਟਿੰਗ ਦੇ ਅੰਦਰ ਆਉਂਦੇ ਹਾਂ। ਖੁਦਾ, ਅਸੀਂ ਆਪ ਜੀ ਦੀ ਦਿਲ ਦੀ ਗਹਿਰਾਈ ਤੋਂ ਮੇਰੇ ਪ੍ਰਭੂ ਅਸੀਂ ਸ਼ੁਕਰਗੁਜ਼ਾਰੀ ਦੀ ਭੇਟਾ ਚੜਾਉਂਦੇ ਹਾਂ ਕਿ ਭਾਵੇਂ ਸਾਡੇ ਬੱਚੇ ਵਿਦੇਸ਼ਾਂ ਦੇ ਵਿੱਚ ਆ, ਪਰ ਤੁਹਾਡੀ ਕਿਰਪਾ ਦੇ ਵਿੱਚ ਆ, ਤੁਹਾਡੀਆਂ ਨਜ਼ਰਾਂ ਦੇ ਵਿੱਚ ਆ, ਤੁਹਾਡੇ ਹੱਥਾਂ ਦੇ ਵਿੱਚ ਆ। ਉਹ ਜਿੱਧਰ ਨੂੰ ਵੀ ਜਾਂਦੇ ਆ, ਤੁਹਾਡਾ ਆਤਮਾ ਉਹਨਾਂ ਦੇ ਨਾਲ ਆ, ਤੁਹਾਡੀ ਹਜ਼ੂਰੀ ਉਹਨਾਂ ਦੇ ਨਾਲ ਆ। ਪ੍ਰਭੂ, ਤੁਸੀਂ ਉਹਨਾਂ ਨੂੰ ਚੰਗਾ ਜੀਵਨ ਬਖਸ਼ਿਆ ਆ, ਉਹਨਾਂ ਦੀਆਂ ਰਾਹਾਂ ਤੁਹਾਡੇ ਵੱਲੋਂ ਠਹਿਰਾਈਆਂ ਗਈਆਂ ਆ, ਸਵਰਗਦੂਤ ਉਹਨਾਂ ਦੀ ਹਿਫਾਜ਼ਤ ਕਰਦੇ ਆ, ਚੰਗੀਆਂ ਚੀਜ਼ਾਂ ਨਾਲ ਤੁਸੀਂ ਉਹਨਾਂ ਨੂੰ ਪ੍ਰਤੀ ਦਿਨ ਬਲੈਸ ਕਰ ਰਹੇ ਆ। ਉਹ ਦੋ ਹਜ਼ਾਰ ਚੌਵੀ ਨਾਲੋਂ ਜ਼ਿਆਦਾ ਦੋ ਹਜ਼ਾਰ ਪੱਚੀ ਦੇ ਵਿੱਚ ਬਲੈਸ ਹੋ ਰਹੇ ਆ। ਇਸ ਸਾਲ ਉਹਨਾਂ ਦੀਆਂ ਬਲੈਸਿੰਗਸ ਆਇਆ, ਇਸ ਸਾਲ ਉਹਨਾਂ ਦੀ ਪਰਮਾਨੈਂਟ ਰੈਜ਼ੀਡੈਂਸੀ ਦਾ ਸਾਲ ਆ, ਇਸ ਸਾਲ ਉਹਨਾਂ ਦੇ ਰੁਕੇ ਹੋਏ ਕੰਮਾਂ ਦੇ ਪੂਰੇ ਹੋਣ ਦਾ ਸਾਲ ਆ, ਜੌਬ ਵਿੱਚ ਪ੍ਰੋਸਪਰ ਐਂਡ ਪ੍ਰਮੋਟ ਹੋਣ ਦਾ ਸਾਲ ਆ। ਸੱਚਮੁੱਚ ਇਸ ਸਾਲ ਉਹਨਾਂ ਦੇ ਬੈਸਟ ਰਿਜ਼ਲਟਸ ਦਾ ਸਾਲ ਆ। ਇਸ ਸਾਲ ਦੇ ਵਿੱਚ ਮੇਰੇ ਖੁਦਾ ਉਹ ਵੱਡੀ ਟੈਸਟੀਮਨੀ ਦੇ ਨਾਲ ਆ ਰਹੇ ਆ। ਇਸ ਸਾਲ ਉਹਨਾਂ ਦਾ ਸੈਲੀਬ੍ਰੇਸ਼ਨ ਦਾ ਸਾਲ ਆ। ਮੈਂ ਨੌਜਵਾਨ ਬੱਚਿਆਂ ਦੇ ਲਈ ਪ੍ਰਾਰਥਨਾ ਕਰਦੀ ਆ ਕਿ ਇਸ ਸਾਲ ਦੇ ਵਿੱਚ ਉਹਨਾਂ ਦੀਆਂ ਸ਼ਾਦੀਆਂ ਮੁਬਾਰਕ ਹੋਣ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਜਿਸ ਆਦਮ ਦੀਆਂ ਪਸਲੀਆਂ ਆ, ਉਹਦੇ ਨਾਲ ਜੋੜੀਆਂ ਜਾਣ, ਔਰ ਜੋ ਇਹਨਾਂ ਪਸਲੀਆਂ ਦਾ ਆਦਮ ਆ, ਇਹਨਾਂ ਦੇ ਜੀਵਨ ਦੇ ਵਿੱਚ ਆਏ। ਪ੍ਰਭੂ, ਤੁਹਾਡੇ ਵੱਲੋਂ ਠਹਿਰਾਏ ਹੋਏ ਜੀਵਨ ਸਾਥੀ ਸਾਡੇ ਬੱਚਿਆਂ ਦੇ ਜੀਵਨ ਦੇ ਵਿੱਚ ਆ ਰਹੇ ਆ।
ਅਸੀਂ ਧੰਨਵਾਦ ਕਰਦੇ ਆ। ਸੱਚਮੁੱਚ ਪ੍ਰਭੂ, ਉਹ ਤੁਹਾਡੇ ਭੈ ਵਿੱਚ ਚੱਲਦੇ ਆ, ਤੁਹਾਡੀ ਆਗਿਆਕਾਰੀ ਦੇ ਵਿੱਚ ਰਹਿੰਦੇ ਆ। ਤੁਸੀਂ ਉਹਨਾਂ ਨੂੰ ਚੰਗੀਆਂ ਚੀਜ਼ਾਂ ਦੇ ਨਾਲ ਬਲੈਸ ਕੀਤਾ ਆ। ਖੁਦਾ, ਤੁਸੀਂ ਉਹਨਾਂ ਦੇ ਘਰਾਂ ਨੂੰ ਮੁਬਾਰਕ ਕੀਤਾ ਆ, ਤੁਸੀਂ ਉਹਨਾਂ ਦੇ ਆਤਮਿਕ ਜੀਵਨ ਨੂੰ ਬਲੈਸ ਕੀਤਾ ਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ ਕਿ ਸਾਡੇ ਬੱਚਿਆਂ ਦੇ ਜੀਵਨ ਚੋਂ ਸਦਾ ਹੀ ਸਾਨੂੰ ਖੁਸ਼ੀ ਦੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਆ। ਮੇਰੇ ਪ੍ਰਭੂ, ਮੈਂ ਧੰਨਵਾਦ ਕਰਦੀ ਉਹ ਬੱਚੇ ਜਿਹੜੇ ਇੱਥੇ ਵੀ ਸਾਡੇ ਨਾਲ ਆ, ਜਿੱਥੇ ਵੀ ਆ, ਪਿਤਾ ਪਰਮੇਸ਼ਵਰ ਤੁਹਾਡੀ ਕਿਰਪਾ ਹਮੇਸ਼ਾ ਇਹਨਾਂ ਬੱਚਿਆਂ ਉੱਤੇ ਬਣੀ ਰਹਿੰਦੀ ਆ। ਇਹ ਸਕੂਲਾਂ, ਕਾਲਜਾਂ, ਯੂਨੀਵਰਸਿਟੀਜ਼ ਦੇ ਵਿੱਚੋਂ, ਆਪਣੀਆਂ ਜੌਬਸ ਦੇ ਉੱਤੋਂ ਮੇਰੇ ਪਿਤਾ ਪਰਮੇਸ਼ਵਰ ਸਿਰ ਠਹਿਰਾ ਗਏ ਸਿਰ ਠਹਿਰਾਏ ਗਏ ਤੁਹਾਡੀ ਕਿਰਪਾ ਦੇ ਨਾਲ, ਤੁਹਾਡੇ ਫਜ਼ਲ ਦੇ ਨਾਲ ਇਹ ਅੱਗੇ ਹੀ ਵਧੀ ਜਾਂਦੇ ਆ, ਇਹ ਉੱਚੇ ਚੱਕੇ ਜਾ ਰਹੇ, ਕਿਉਂਕਿ ਵਚਨ 'ਚ ਲਿਖਿਆ ਧਰਮੀ ਦੀ ਅੰਸ਼ ਕੌਮਾਂ ਵਿੱਚ ਜਾਣੀ ਜਾਊਗੀ। ਖੁਦਾ ਜੀ, ਮੈਂ ਆਪ ਜੀ ਦਾ ਸ਼ੁਕਰ ਕਰਦੀ ਹਾਂ ਕਿ ਤੁਸੀਂ ਇਹਨਾਂ ਦੇ ਲਈ ਡਿਵਾਈਨ ਹੈਲਪਰ ਖੜੇ ਕੀਤੇ ਆ, ਇਹਨਾਂ ਨੂੰ ਡਿਵਾਈਨ ਵਿਜ਼ਡਮ ਦਿੱਤੀ ਆ, ਡਿਵਾਈਨ ਪ੍ਰੋਟੈਕਸ਼ਨ ਦਿੱਤੀ ਆ। ਔਰ ਸੱਚਮੁੱਚ ਮੇਰੇ ਪ੍ਰਭੂ, ਤੁਸੀਂ ਇਹਨਾਂ ਦੀ ਹੱਥਾਂ ਦੀ ਕਮਾਈ ਨੂੰ ਬਲੈਸ ਕੀਤਾ ਆ। ਸੈਵਨ ਟਾਈਮ ਤੁਸੀਂ ਇਹਨਾਂ ਨੂੰ ਮਲਟੀਪਲਾਈ ਕਰ ਰਹੇ ਆ ਮੇਰੇ ਖੁਦਾ ਜੀ। ਅਰੇ ਧਾਰਮਿਕਤਾ ਦੇ ਵਿੱਚ ਵਧ ਰਹੇ ਆ। ਬਹੁਤ ਸਾਰੇ ਬੱਚੇ ਇਸ ਸਾਲ ਪਰਮੇਸ਼ਵਰ ਦੇ ਕੰਮ ਨੂੰ ਸ਼ੁਰੂ ਕਰਨ ਜਾ ਰਹੇ ਆ, ਪਰਮੇਸ਼ਵਰ ਦੀ ਅਧੀਨਗੀ ਦੇ ਵਿੱਚ ਆ ਕੇ ਪਰਮੇਸ਼ਵਰ ਦੀ ਮਹਿਮਾ ਦੇ ਲਈ ਖੜੇ ਹੋ ਰਹੇ ਆ। ਪ੍ਰਭੂ, ਮੈਂ ਤੁਹਾਡਾ ਧੰਨਵਾਦ, ਤੁਹਾਡੀ ਵਡਿਆਈ ਕਰਦੀ ਹਾਂ ਮੇਰੇ ਖੁਦਾਵੰਦ ਖੁਦਾ ਜੀ, ਕਿ ਤੁਸੀਂ ਸਾਡੇ ਘਰ ਦੇ ਭੋਜਨ ਤੇ ਪਾਣੀ ਨੂੰ ਬਲੈਸ ਕੀਤਾ ਆ। ਸਦਾ ਲਈ ਤੁਸੀਂ ਭੋਜਨ ਪਾਣੀ ਦੇ ਉੱਤੇ ਆਸ਼ੀਸ਼ ਪਾਈ ਆ। ਸਾਡੇ ਘਰ ਦਾ ਪਾਣੀ ਦਾ ਇੱਕ ਇੱਕ ਕਤਰਾ ਜਿਹੜਾ ਹੈ ਉਹ ਪਰਮੇਸ਼ਵਰ ਦਾ ਮਸਹ ਹੋ ਚੁੱਕਿਆ ਆ। ਸਾਡੇ ਘਰ ਦੇ ਵਿੱਚ ਜਿੰਨਾ ਵੀ ਤੇਲ ਆ, ਉਹ ਸਾਰੇ ਤੇਲ ਦੇ ਉੱਤੇ ਪਰਮੇਸ਼ਵਰ ਦਾ ਮਸਹ ਆ ਚੁੱਕਿਆ ਆ, ਫਰੈਸ਼ਲੀ ਅਨੋਇੰਟ ਹੋ ਚੁੱਕਿਆ ਆ। ਔਰ ਸੱਚਮੁੱਚ ਜਦੋਂ ਨਿਹਚਾ ਦੇ ਨਾਲ ਇਹਨੂੰ ਅੰਮ੍ਰਿਤ ਜਲ ਸਮਝ ਕੇ ਪੀਤਾ ਜਾਂਦਾ ਆ ਤੇ ਅੰਮ੍ਰਿਤ ਜਲ ਵਾਂਗ ਕੰਮ ਕਰਦਾ ਆ। ਜਦੋਂ ਤਾਜ਼ਾ ਮਸਹ ਵਾਲਾ ਤੇਲ ਸਮਝ ਕੇ ਲਗਾਇਆ ਜਾਂਦਾ ਆ ਤੇ ਪਰਮੇਸ਼ਵਰ ਦੀ ਫਰੈਸ਼ ਅਨੋਇੰਟਿੰਗ ਕੰਮ ਕਰਦੀ ਆ। ਪਿਤਾ ਜੀ, ਮੈਂ ਤੁਹਾਡਾ ਧੰਨਵਾਦ, ਤੁਹਾਡੀ ਵਡਿਆਈ ਕਰਦੀ ਹਾਂ। ਸਾਡੀ ਪਰਾਤ ਮੁਬਾਰਕ ਆ, ਸਾਡੀ ਰਸੋਈ ਮੁਬਾਰਕ ਆ। ਕਦੀ ਵੀ ਇਹਦੇ ਵਿੱਚੋਂ ਅਨਾਜ ਘਟਦਾ ਨਹੀਂ ਆ, ਪਰ ਇਹ ਵੱਧਦਾ ਜਾਂਦਾ ਆ ਉਸ ਕੁੱਪੀ ਵਾਲੇ ਤੇਲ ਦੇ ਵਾਂਗ, ਉਸ ਮਿੱਟੀ ਵਾਲੇ ਆਟੇ ਦੇ ਵਾਂਗ। ਖੁਦਾ, ਮੈਂ ਧੰਨਵਾਦ, ਤੁਹਾਡੀ ਵਡਿਆਈ ਕਰਦੀ ਹਾਂ ਮੇਰੇ ਪ੍ਰਭੂ। ਸਾਡੇ ਘਰ ਦੇ ਵਿੱਚ ਉਹੀ ਲੋਕੀ ਆਉਂਦੇ ਆ ਜਿਹੜੇ ਤੁਹਾਡੇ ਵੱਲੋਂ ਭੇਜੇ ਗਏ ਆ। ਜਿਨ੍ਹਾਂ ਨੂੰ ਵੈਰੀ ਨੇ ਭੇਜਿਆ, ਉਹਨਾਂ ਦੇ ਰਾਹ ਪਹਿਲਾਂ ਹੀ ਬਦਲ ਚੁੱਕੇ, ਉਹਨਾਂ ਦੇ ਰਾਹ ਟੇਢੇ ਹੋ ਚੁੱਕੇ ਆ। ਖੁਦਾ, ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ ਕਿ ਇਸ ਸਾਲ ਦੇ ਵਿੱਚ ਤੁਸੀਂ ਵਚਨ ਦੇ ਮੁਕਾਸ਼ਫੇ ਸਾਨੂੰ ਬਖਸ਼ ਰਹੇ ਆ, ਵਚਨ ਦੀ ਗਹਿਰਾਈ ਸਾਨੂੰ ਦੇ ਰਹੇ ਆ ਮੇਰੇ ਪ੍ਰਭੂ, ਔਰ ਇਸ ਵਚਨ ਦੇ ਅੰਦਰ ਸਾਨੂੰ ਲੈ ਕੇ ਜਾ ਰਹੇ ਆ। ਪ੍ਰਭੂ, ਮੈਂ ਧੰਨਵਾਦ ਕਰਦੀ ਹਾਂ, ਇਸ ਸਾਲ ਤੁਸੀਂ ਸਾਨੂੰ ਦੁਸ਼ਟ ਦੀਆਂ ਚਾਲਾਂ ਤੋਂ ਪਹਿਲਾਂ ਹੀ ਆਜ਼ਾਦੀ ਦੇ ਦਿੱਤੀ ਆ ਤੇ ਤੁਸੀਂ ਸਾਨੂੰ ਸਿਰ ਤੋਂ ਪੈਰਾਂ ਤੱਕ ਨਰੋਇਆਂ ਕੀਤਾ ਆ, ਸ਼ਿਫਾ ਬਖਸ਼ੀ ਆ। ਪ੍ਰਭੂ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ। ਤੇ ਜਿੰਨੇ ਵੀ ਮੇਰੇ ਭੈਣ ਭਰਾਵਾਂ ਨੇ ਮੇਰੇ ਪ੍ਰਭੂ ਪਿਛਲੇ ਸਾਲ ਦੇ ਵਿੱਚ ਪ੍ਰੇਅਰ ਰਿਕੁਐਸਟ ਆਪ ਜੀ ਦੇ ਅੱਗੇ ਰੱਖੀਆਂ, ਆਪ ਜੀ ਦੀ ਦਾਸੀ ਨੂੰ ਭੇਜੀਆਂ, ਪ੍ਰੇਅਰ ਟਾਵਰ ਤੇ ਆਈਆਂ, ਈਮੇਲਸ ਦੇ ਰਾਹੀਂ ਆਈਆਂ, ਜਿਸ ਵੀ ਕਿਸੇ ਤਰੀਕੇ ਦੇ ਨਾਲ ਆਈਆਂ ਮੇਰੇ ਪ੍ਰਭੂ, ਭਾਵੇਂ ਉਹਨਾਂ ਨੇ ਆਪਣੇ ਘਰਾਂ ਵਿੱਚ ਬੈਠ ਕੇ ਆਪ ਜੀ ਦੇ ਅੱਗੇ ਰੱਖੀਆਂ, ਦਿਲ ਦੀਆਂ ਗਹਿਰਾਈਆਂ ਤੋਂ ਪ੍ਰਾਰਥਨਾ ਕਰਦੇ ਹਾਂ ਪ੍ਰਭੂ, ਇਸ ਸਾਲ ਦੇ ਵਿੱਚ ਉਹ ਸਾਰੀਆਂ ਪ੍ਰੇਅਰ ਰਿਕੁਐਸਟ ਟੈਸਟਮਨੀ ਦਾ ਰੂਪ ਧਾਰ ਲੈਣ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਸਗੋਂ ਇਸੇ ਹੀ ਮੰਥ ਦੇ ਵਿੱਚ ਉਹ ਟੈਸਟਮਨੀਜ਼ ਬਣ ਜਾਣ।
ਜਿਨ੍ਹਾਂ ਕੋਲੇ ਬੱਚੇ ਦੀ ਆਸ਼ੀਸ਼ ਨਹੀਂ ਆ, ਪਿਤਾ ਜੀ ਉਹਨਾਂ ਨੂੰ ਬੱਚੇ ਦੀ ਆਸ਼ੀਸ਼ ਦੇ ਨਾਲ ਬਲੈਸ ਕਰ ਦਿਓ ਮੇਰੇ ਖੁਦਾਵੰਦ ਖੁਦਾ ਜੀ। ਜਿਨ੍ਹਾਂ ਦੇ ਕੋਲੇ ਘਰ ਨਹੀਂ ਆ, ਘਰ ਮਿਲਣ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ, ਗੱਡੀਆਂ ਮਿਲਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ, ਧੀਆਂ ਪੁੱਤਰਾਂ ਦੀ ਆਸ਼ੀਸ਼ ਮਿਲੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ, ਧਨ ਦੌਲਤ ਦੀ ਆਸ਼ੀਸ਼ ਮਿਲੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਪਿਤਾ ਜੀ ਮੈਂ ਪ੍ਰਾਰਥਨਾ ਕਰਦੀ ਹਾਂ ਜਿਨ੍ਹਾਂ ਦੇ ਪੇਰੈਂਟਸ ਸਿਕਨੈਸ ਦੇ ਵਿੱਚ ਆ, ਬਿਮਾਰੀ ਦੀ ਅਵਸਥਾ ਵਿੱਚ ਆ, ਪ੍ਰਭੂ ਤੁਹਾਡਾ ਹੱਥ ਇਸ ਵੇਲੇ ਉਹਨਾਂ ਨੂੰ ਛੂਏ ਔਰ ਉਹ ਬਜ਼ੁਰਗ ਚੰਗੇ ਹੋ ਜਾਣ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰ ਬਿਮਾਰੀ ਉਹਨਾਂ ਨੂੰ ਛੱਡ ਕੇ ਜਾਏ ਪ੍ਰਭੂ। ਇਹਨਾਂ ਨੌਜਵਾਨਾਂ ਨੂੰ ਛੂਓ ਮੇਰੇ ਪ੍ਰਭੂ, ਹਰ ਬਿਮਾਰੀ ਇਹਨਾਂ ਦੇ ਜਿਸਮ ਨੂੰ ਛੱਡ ਕੇ ਚਲੀ ਜਾਏ, ਹਰੇਕ ਡਿਪਰੈਸ਼ਨ ਇਹਨਾਂ ਨੂੰ ਛੱਡ ਕੇ ਜਾਏ, ਹਰ ਐਂਗਜ਼ਾਇਟੀ ਇਹਨਾਂ ਨੂੰ ਛੱਡ ਕੇ ਚਲੀ ਜਾਏ ਯਿਸੂ ਮਸੀਹ ਦੇ ਨਾਮ 'ਚ। ਹਰੇਕ ਗਮ, ਬੋਝ, ਚਿੰਤਾ, ਉਦਾਸੀ, ਫਿਕਰ ਇਹਨਾਂ ਨੂੰ ਛੱਡ ਕੇ ਚਲੇ ਜਾਣ, ਇਹ ਆਜ਼ਾਦ ਹੋ ਜਾਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਅੱਜ ਜੇ ਕੋਈ ਦੁਸ਼ਟ ਦਾ ਜਕੜਿਆ ਹੋਇਆ ਇੱਥੇ ਇਸ ਪ੍ਰਾਰਥਨਾ ਦੇ ਵਿੱਚ ਜੁੜਿਆ ਹੋਇਆ, ਇਸੇ ਘੜੀ ਉਸ ਦੁਸ਼ਟ ਆਤਮੇ ਨੂੰ ਮੈਂ ਕਮਾਂਡ ਕਰਦੀ ਹਾਂ, ਇਸ YouTube family ਦੇ ਹਰੇਕ ਮੈਂਬਰ ਨੂੰ ਛੱਡ ਕੇ ਚਲਿਆ ਜਾਏ, ਇਹਨਾਂ ਦੀ ਬਿਜ਼ਨਸ ਨੂੰ ਛੱਡ ਕੇ ਚਲਿਆ ਜਾਏ, ਇਹਨਾਂ ਦੇ ਜੀਵਨ ਨੂੰ ਛੱਡ ਕੇ ਚਲਿਆ ਜਾਏ, ਇਹਨਾਂ ਦੇ ਧੀਆਂ ਪੁੱਤਰਾਂ ਨੂੰ ਛੱਡ ਕੇ ਚਲਿਆ ਜਾਏ, ਇਹਨਾਂ ਦੇ ਘਰਾਂ ਦੇ ਵਿੱਚੋਂ ਨਿਕਲ ਜਾਏ ਯਿਸੂ ਮਸੀਹ ਦੇ ਨਾਮ ਦੇ ਵਿੱਚ। ਸਾਡੇ ਘਰਾਂ ਦੇ ਅੰਦਰ ਪਰਮੇਸ਼ਵਰ ਦਾ ਆਤਮਾ ਟਰੈਵਲ ਕਰਦਾ ਆ। ਅਸੀਂ ਆਪਣੇ ਘਰ ਦੇ ਇੱਕ ਇੱਕ ਰੂਮ ਦੇ ਵਿੱਚ ਸਪਿਰਚੁਅਲੀ ਐਂਟਰ ਕਰ ਰਹੇ ਹਾਂ ਔਰ ਅਸੀਂ ਬਲੈਸਿੰਗ ਦੀ ਘੋਸ਼ਣਾ ਕਰਦੇ ਹਾਂ। ਸਾਡੇ ਘਰ ਦੇ ਇੱਕ ਇੱਕ ਰੂਮ ਦੇ ਅੰਦਰ ਪਰਮੇਸ਼ਵਰ ਦੀ ਪ੍ਰੈਜ਼ੈਂਸ ਆ, ਇੱਕ ਇੱਕ ਕਾਰਨਰ ਦੇ ਅੰਦਰ, ਇੱਕ ਇੱਕ ਜਗ੍ਹਾ ਤੇ ਪਰਮੇਸ਼ਵਰ ਦੀ ਪ੍ਰੈਜ਼ੈਂਸ ਆ। ਸਾਰਾ ਹਨੇਰਾ ਸਾਡੇ ਘਰਾਂ ਦੇ ਵਿੱਚੋਂ ਨਿਕਲ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਪਰਮੇਸ਼ਵਰ ਦੀ ਲੋ ਸਾਡੇ ਘਰ ਦੇ ਅੰਦਰ ਆ ਜਾਏ, ਪਰਮੇਸ਼ਵਰ ਦਾ ਚਾਨਣ ਸਾਡੇ ਘਰਾਂ ਦੇ ਅੰਦਰ ਆ ਜਾਏ ਔਰ ਠਹਿਰ ਜਾਏ, ਠਹਿਰ ਜਾਏ। ਖੁਦਾ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡੀ ਵਡਿਆਈ ਕਰਦੀ ਹਾਂ। ਅਸੀਂ ਆਪਣੀਆਂ ਗੱਡੀਆਂ ਮੋਟਰਾਂ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ 'ਚ ਕਵਰ ਕਰਦੇ ਹਾਂ। ਸਾਡੇ ਬੱਚਿਆਂ ਦੀਆਂ ਗੱਡੀਆਂ ਮੋਟਰਾਂ ਨੂੰ ਪ੍ਰਭੂ ਯਿਸੂ ਜੀ ਦੇ ਲਹੂ 'ਚ ਕਵਰ ਕਰਦੇ ਹਾਂ। ਪ੍ਰਭੂ ਅਸੀਂ ਆਪਣੇ ਸਭ ਕਾਸੇ ਨੂੰ ਲੈ ਕੇ ਆਪ ਜੀ ਦੇ ਹਜ਼ੂਰੀ ਦੇ ਵਿੱਚ ਆਉਂਦੇ ਹਾਂ ਤੇ ਪ੍ਰਭੂ ਤੁਸੀਂ ਸਾਡੇ ਘਰ ਦੀਆਂ ਮਸ਼ੀਨਰੀਆਂ ਨੂੰ ਆਪਣੀ ਕਿਰਪਾ ਦੇ ਨਾਲ ਮੇਰੇ ਪਿਤਾ ਪਰਮੇਸ਼ਵਰ ਤੁਸੀਂ ਚੰਗਿਆਂ ਕੀਤਾ ਆ ਤੇ ਇਹ ਕਦੀ ਵੀ ਖਰਾਬ ਨਹੀਂ ਹੁੰਦੀਆਂ, ਪਰ ਇਦਾਂ ਹੀ ਚੱਲਦੀਆਂ ਜਾਂਦੀਆਂ ਆ ਤੇ ਸਾਡੇ ਲਈ ਇਹ ਬਰਕਤ ਲੈ ਕੇ ਆਉਂਦੀਆਂ ਆ। ਪ੍ਰਭੂ ਅਸੀਂ ਸ਼ੁਕਰ ਕਰਦੇ ਸਾਡੇ ਘਰ ਦੀ ਇੱਕ ਇੱਕ ਚੀਜ਼ ਮੁਬਾਰਕ ਆ, ਇੱਕ ਇੱਕ ਚੀਜ਼ ਮੁਬਾਰਕ ਆ। ਇਹਨਾਂ ਚੋਂ ਕਿਸੇ ਦਾ ਵੀ ਵਿਗਾੜ ਨਹੀਂ ਹੁੰਦਾ, ਪਰ ਐਨ ਸਹੀ ਸਲਾਮਤ ਚੱਲਦੀਆਂ, ਲੌਂਗ ਲਾਸਟਿੰਗ ਚੱਲਦੀਆਂ ਆ। ਖੁਦਾ ਜੀ ਅਸੀਂ ਸ਼ੁਕਰ ਕਰਦੇ ਆ ਕਿ ਤੁਸੀਂ ਧਨ ਦੌਲਤ ਦੇ ਨਾਲ ਸਾਨੂੰ ਬਲੈਸ ਕੀਤਾ। ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਪਹਿਲਾਂ ਨਾਲੋਂ ਵੀ ਵੱਧ ਬਲੈਸਿੰਗ ਨੂੰ ਪਾ ਰਹੇ ਹਾਂ, ਫਾਈਨੈਂਸ਼ੀਅਲੀ ਬਲੈਸ ਹੋ ਰਹੇ ਹਾਂ, ਸੈਵਨ ਟਾਈਮ ਫਾਈਨੈਂਸ਼ੀਅਲੀ ਬਲੈਸ ਹੋ ਰਹੇ ਹਾਂ, ਕਰਜ਼ਿਆਂ ਦੇ ਵਿੱਚੋਂ ਬਾਹਰ ਆ ਚੁੱਕੇ ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਸਾਲ ਸਾਡੀ ਗਵਾਹੀ ਦਾ ਸਾਲ ਆ। ਮੁਕੱਦਮਿਆਂ ਵਿੱਚੋਂ ਬਾਹਰ ਆ ਚੁੱਕੇ ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ, ਸਾਡੀ ਗਵਾਹੀ ਦਾ ਸਾਲ ਆ। ਨਵੇਂ ਘਰ ਦੇ ਵਿੱਚ ਐਂਟਰ ਕਰ ਰਹੇ ਹਾਂ, ਇਹ ਸਾਲ ਸਾਡੀ ਗਵਾਹੀ ਦਾ ਸਾਲ ਆ। ਨਵੀਂ ਪੋਜੀਸ਼ਨਸ ਦੇ ਉੱਤੇ ਜਾ ਰਹੇ ਹਾਂ, ਸਾਲ ਸਾਡੀ ਗਵਾਹੀ ਦਾ ਸਾਲ ਆ।
ਖੁਦਾ, ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਨੂੰ ਇਹ ਕਿਹਾ, ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ। ਤੇ ਮੈਨੂੰ ਪੂਰਾ ਯਕੀਨ ਆ ਕਿ ਅਸੀਂ ਜੋ ਕੁਝ ਵੀ ਵਿਸ਼ਵਾਸ ਰੱਖ ਕੇ ਅੱਜ ਪਿਤਾ ਦੇ ਕੋਲੋਂ ਮੰਗ ਲਿਆ ਆ, ਕਿਉਂਕਿ ਅਸੀਂ ਮਨੁੱਖਾਂ ਤੇ ਅੱਖਾਂ ਨਹੀਂ ਲਾਈਆਂ, ਅਸੀਂ ਧਰਤੀ ਤੇ ਨਹੀਂ, ਅਸੀਂ ਸਵਰਗਾਂ ਤੇ ਅੱਖਾਂ ਲਾਈਆਂ ਆ। ਤੇ ਸਾਡੀ ਕਿਰਪਾ ਜਿਹੜੀ ਆ ਸਵਰਗ ਤੋਂ ਆ ਰਹੀ ਆ ਸਾਡੇ ਜੀਵਨ ਦੇ ਵਿੱਚ, ਸਾਡੀ ਬਰਕਤ ਸਾਡੇ ਸਵਰਗੀ ਪਿਤਾ ਤੋਂ ਆ ਰਹੀ ਆ। ਤੇ ਪ੍ਰਭੂ, ਸਾਨੂੰ ਪੂਰਾ ਯਕੀਨ ਆ ਤੁਸੀਂ ਇੱਕ ਇੱਕ ਚੀਜ਼ ਸਾਨੂੰ ਦੇ ਦਿੱਤੀ ਜੋ ਨਹੀਂ ਵੀ ਮੰਗਿਆ ਪਰ ਸਾਡੇ ਲਈ ਜ਼ਰੂਰੀ ਆ, ਤੁਸੀਂ ਉਹ ਸਭ ਕੁਝ ਵੀ ਸਾਨੂੰ ਪੂਰਾ ਕਰਕੇ ਦਿੱਤਾ ਆ। ਤੇ ਪ੍ਰਭੂ, ਮੈਂ ਤੁਹਾਡਾ ਧੰਨਵਾਦ, ਤੁਹਾਡੀ ਵਡਿਆਈ ਕਰਦੀ ਆ ਸਾਡੀ ਬਿਜ਼ਨਸ ਨੂੰ ਬਲੈਸ ਕਰਨ ਦੇ ਲਈ, ਸਾਡੀ ਲਾਈਫ ਨੂੰ, ਸਾਡੇ ਧੀਆਂ ਪੁੱਤਰਾਂ ਨੂੰ, ਸਾਡੇ ਖੇਤਾਂ ਨੂੰ, ਸਾਡੇ ਰਿਸ਼ਤਿਆਂ ਨੂੰ ਪ੍ਰਭੂ ਤੇ ਸਾਨੂੰ ਬਲੈਸ ਕਰਨ ਦੇ ਲਈ। ਆਓ ਪਿਤਾ ਜੀ, ਸਾਡੇ ਉੱਤੇ ਸਦਾ।